ਸਵਾਗਤ ਕਰਦੀ ਹਾਂ ਜੀ ਮੈਂ ਸਭ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਮਟਰ ਪਨੀਰ ਦੀ ਸਬਜ਼ੀ ਬਣਾਉਣ ਲੱਗੇ ਹਾਂ ਜੀ। ਸਬਜ਼ੀ ਬਹੁਤ ਵਧੀਆ ਟੇਸਟੀ ਬਣੇਗੀ, ਇੱਕਦਮ ਫਸਟ ਕਲਾਸ ਸਬਜ਼ੀ ਬਣਾਵਾਂਗੇ ਜੀ। ਤੇ ਆਓ ਆਪਾਂ ਵੇਖਦੇ ਹਾਂ ਕਿਹੜੇ ਕਿਹੜੇ ਸਮਾਨ ਦੀ ਲੋੜ ਹੈ ਜੀ ਸਾਨੂੰ। ਇਹ ਫਰਾਈ ਪੈਨ ਦੇ ਵਿੱਚ ਮੈਂ ਦੋ ਰਿਫਾਇੰਡ ਤੇਲ ਦੇ ਚਮਚੇ ਪਾਏ ਨੇ, ਇੱਕ ਚਮਚਾ ਮੈਂ ਮੱਖਣ ਦਾ ਪਾ ਦੇਵਾਂਗੀ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਗਰਮ ਕਰ ਲਵਾਂਗੀ। ਸਬਜ਼ੀ ਬਹੁਤ ਸਵਾਦ ਬਣੇਗੀ, ਬਹੁਤ ਹੀ ਵਧੀਆ ਬਣੇਗੀ। ਇਸ ਤਕਨੀਕ ਦੇ ਨਾਲ ਸਬਜ਼ੀ ਬਣਾਓਗੇ, ਇਸ ਤਰੀਕੇ ਦੇ ਨਾਲ, ਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣੇਗੀ। ਆ ਚਾਰ ਸੌ ਗ੍ਰਾਮ ਮੇਰੇ ਕੋਲ ਪਨੀਰ ਹੈ, ਇਹਨੂੰ ਮੈਂ ਕੱਟ ਕੇ ਪੀਸ ਬਣਾ ਲਏ ਸੀ। ਪੀਸ ਤੁਸੀਂ ਛੋਟੇ ਵੱਡੇ ਕਰ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ। ਤੇ ਹੁਣ ਮੈਂ ਇਹਨਾਂ ਨੂੰ ਤਲਣ ਵਾਸਤੇ ਰੱਖ ਦਿੱਤਾ ਹੈ ਥੋੜ੍ਹੀ ਦੇਰ ਵਾਸਤੇ। ਇਹ ਜਿਹੜੇ ਜਿਹੜਾ ਪਨੀਰ ਹੈ, ਇਹਨਾਂ ਨੂੰ ਮੈਂ ਲਾਈਟ ਲਾਈਟ ਹੀ ਤਲਾਂਗੀ, ਬਹੁਤ ਜ਼ਿਆਦਾ ਇਹਨਾਂ ਨੂੰ ਮੈਂ ਗਾੜ੍ਹੇ ਰੰਗ ਵਿੱਚ ਨਹੀਂ ਤਲਾਂਗੀ, ਕਿਉਂਕਿ ਇਹਨਾਂ ਦਾ ਰੰਗ ਜਿਹੜਾ ਆ ਬਹੁਤ ਜ਼ਿਆਦਾ ਮੈਂ ਕਲਰ ਇਹਨਾਂ ਦਾ ਜਿਹੜਾ ਆ ਡਾਰਕ ਨਹੀਂ ਕਰਾਂਗੀ। ਇਹ ਪਨੀਰ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣੇਗਾ। ਮਟਰ ਪਨੀਰ ਯਾਨੀ ਕਿ ਸਬਜ਼ੀ ਬਣੇਗੀ ਬਹੁਤ ਵਧੀਆ। ਐਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਕੜਛੀ ਦੇ ਨਾਲ ਇਹਨੂੰ ਇੱਕ ਇੱਕ ਕਰਕੇ ਵੀ ਤਲ ਸਕਦੇ ਹਾਂ, ਔਰ ਜ਼ਿਆਦਾ ਵੀ ਆਪਾਂ ਦੂਜੀ ਕੜਛੀ ਲੈ ਕੇ ਵੀ ਤਲ ਸਕਦੇ ਹਾਂ। ਤੇ ਰੰਗ ਜਿਹੜਾ ਆ ਬਹੁਤ ਡਾਰਕ ਨਹੀਂ ਕਰਾਂਗੇ, ਇਹਨਾਂ ਦਾ ਕਲਰ ਯਾਨੀ ਕਿ ਡਾਰਕ ਨਹੀਂ ਕਰਾਂਗੇ। ਆ ਜਿਸ ਤਰ੍ਹਾਂ ਦਾ ਮੈਂ ਤਲ ਰਹੀ ਹਾਂ, ਇਸ ਤਰ੍ਹਾਂ ਦੇ ਪੀਸ ਜਿਹੜੇ ਆ ਇਹ ਇਹ ਇਸ ਤਰ੍ਹਾਂ ਦੇ ਹੀ ਬਣਾਵਾਂਗੇ ਸਾਰੇ। ਆਹ ਦੇਖੋ, ਇਸ ਤਰ੍ਹਾਂ ਦੇ ਪੀਸ ਅਸੀਂ ਜਿਹੜੇ ਆ ਸਾਰੇ ਰੱਖ ਲਵਾਂਗੇ, ਜ਼ਿਆਦਾ ਡਾਰਕ ਨਹੀਂ ਕਰਨੇ ਹੈਗੇ। ਇੱਕ ਇੱਕ ਸਾਈਡ, ਦੋ ਦੋ ਸਾਈਡਾਂ ਦੇਖੋ ਬਣਦੀਆਂ ਜਾਂਦੀਆਂ ਬਹੁਤ ਵਧੀਆ ਤਰੀਕੇ ਦੇ ਨਾਲ। ਆਪਾਂ ਗੈਸ ਘੱਟ ਰੱਖਾਂਗੇ ਥੱਲੇ ਤੇ ਨਾਲ ਹੀ ਆਪਾਂ ਇਹਨਾਂ ਨੂੰ ਹਿਲਾਈ ਜਾਵਾਂਗੇ ਤੇ ਇਹ ਬਹੁਤ ਹੀ ਵਧੀਆ ਤਿਆਰ ਹੋ ਰਹੇ ਨੇ। ਇਹ ਜੋ ਸਬਜ਼ੀ ਬਣ ਰਹੀ ਹੈ, ਇਹ ਤੁਸੀਂ ਦੇਖੋਗੇ ਤੇ ਇਹ ਤੁਹਾਨੂੰ ਵੀ ਲੱਗੇਗਾ ਕਿ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾਈ ਗਈ ਹੈ ਤੇ ਬਹੁਤ ਹੀ ਟੇਸਟ ਇਹਦਾ ਜਿਹੜਾ ਆ ਬਹੁਤ ਹੀ ਵਧੀਆ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਸਬਜ਼ੀ ਜਿਹੜੀ ਤਿਆਰ ਕਰਾਂਗੇ। ਤੇ ਆਹ ਪਨੀਰ ਮੈਂ ਇੰਨਾ ਹੀ ਤਲਣਾ ਹੈ। ਦੇਖੋ ਇਹ ਕਲਰ ਜੋ ਆ ਇਸ ਤਰ੍ਹਾਂ ਦਾ ਹੀ ਕਲਰ ਜਿਹੜਾ ਆ ਬਹੁਤ ਵਧੀਆ ਬਣਦਾ ਹੈ, ਕਿਉਂਕਿ ਬਹੁਤ ਜ਼ਿਆਦਾ ਡਾਰਕ ਕਲਰ ਜਿਹੜਾ ਹੁੰਦਾ ਹੈ ਨਾ, ਉਹ ਸਹੀ ਨਹੀਂ ਹੁੰਦਾ। ਵਿੱਚੋਂ ਤਾਂ ਪਨੀਰ ਕੱਚਾ ਰਹਿ ਜਾਂਦਾ, ਬਾਹਰੋਂ ਫਿਰ ਬਹੁਤ ਜ਼ਿਆਦਾ ਉਹ ਮਤਲਬ ਸੜ ਜਾਂਦਾ ਏ। ਹੁਣ ਮੈਂ ਗਰਮ ਪਾਣੀ ਲਿਆ ਏ ਤੇ ਥੱਲੇ ਗੈਸ ਵੇਹ ਵੈਸੇ ਹੀ ਬਲ ਰਿਹਾ ਏ, ਪਰ ਪਾਣੀ ਬਹੁਤ ਗਰਮ ਏ। ਉਹਦੇ ਵਿੱਚ ਮੈਂ ਪਨੀਰ ਸਾਰਾ ਜਿਹੜਾ ਆ ਪਾ ਦੇਵਾਂਗੀ, ਕਿਉਂਕਿ ਗਰਮ ਪਾਣੀ ਦੇ ਵਿੱਚ ਪਨੀਰ ਪਾਉਣ ਦਾ ਇਹ ਫਾਇਦਾ ਏ ਕਿ ਇਹ ਜਿਹੜੇ ਪੀਸ ਆ ਪਨੀਰ ਦੇ, ਇਹ ਮਤਲਬ ਹਾਰਡ ਨਹੀਂ ਹੋਣਗੇ, ਸਖਤ ਬਿਲਕੁਲ ਨਹੀਂ ਹੋਣਗੇ, ਪੋਲੇ ਪੋਲੇ ਬਣਨੇ ਨੇ, ਬਹੁਤ ਰਹਿ ਪੋਲੇ ਰਹਿਣੇ ਨੇ। ਹੁਣ ਮੈਂ ਹੋਰ ਤੇਲ ਨਹੀਂ ਪਾਇਆ, ਉਸੇ ਤੇਲ ਜਿਹੜਾ ਥੋੜ੍ਹਾ ਜਿਹਾ ਬਚਿਆ ਹੋਇਆ ਸੀ ਉਸੇ ਤੇਲ ਵਿੱਚ ਮੈਂ ਪਿਆਜ਼ ਪਾ ਦਿੱਤਾ। ਦੋ ਪਿਆਜ਼ ਲਏ ਸੀ ਮੋਟੇ ਮੋਟੇ, ਤੇ ਇਹ ਪਿਆਜ਼ ਜਿਹੜਾ ਆ ਮੋਟਾ ਮੋਟਾ ਕੱਟਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਦਾ ਕੱਟਿਆ ਮੈਂ।
ਅਤੇ ਤਿੰਨ ਟਮਾਟਰ ਲਏ ਨੇ, ਉਹ ਵੀ ਮੈਂ ਵਿੱਚ ਹੀ ਵੱਡੇ ਵੱਡੇ ਪੀਸ ਪਾ ਦਿੱਤੇ ਨੇ। ਹੁਣ ਅਦਰਕ ਅਤੇ ਲਸਣ ਅਤੇ ਦੋ ਹਰੀਆਂ ਮਿਰਚਾਂ ਏ ਕੱਟੀਆਂ ਹੋਈਆਂ, ਅਦਰਕ ਲਸਣ ਏ ਅਤੇ ਵਿੱਚ ਹੀ ਸਾਰਾ ਮੈਂ ਪਾ ਦੇਵਾਂਗੀ, ਕਿਉਂਕਿ ਮੈਂ ਇੱਕ ਮਸਾਲਾ ਇੱਕ ਤਿਆਰ ਕਰਨਾ ਗਰੇਵੀ ਵਾਸਤੇ ਬਹੁਤ ਵਧੀਆ ਤਰ੍ਹਾਂ ਦਾ। ਤੁਸੀਂ ਦੇਖਿਓ ਕਿ ਇਹਦੇ ਨਾਲ ਹੀ ਪਨੀਰ ਜਿਹੜਾ ਆ ਬਹੁਤ ਵਧੀਆ ਬਣਨਾ ਹੈ। ਇਸ ਚੀਜ਼ ਨੂੰ ਆਪਾਂ ਜ਼ਰੂਰ ਧਿਆਨ 'ਚ ਰੱਖਣਾ ਹੈ। ਜਦੋਂ ਵੀਡੀਓ ਵੇਖੋ ਤੇ ਜੋ ਮਸਾਲਾ ਬਣਦਾ ਏ ਸਬਜ਼ੀ ਦਾ, ਕਿਸੇ ਦਾ ਵੀ ਬਣਦਾ ਏ, ਉਹ ਜ਼ਰੂਰ ਧਿਆਨ ਦਿਆ ਕਰੋ ਕਿ ਉਹ ਮਸਾਲਾ ਕਿਸ ਤਰ੍ਹਾਂ ਤਿਆਰ ਕਰਿਆ ਜਾਂਦਾ ਏ। ਇਹ ਇਸ ਤਰ੍ਹਾਂ ਹੀ ਬਸ ਆਸਤੇ ਆਸਤੇ ਆਪਾਂ ਇਹਨੂੰ ਜਿਹੜਾ ਆ ਫਰਾਈ ਕਰੀ ਜਾਣਾ ਆ ਇਹ ਮਸਾਲੇ ਨੂੰ। ਇਹਦੇ ਵਿੱਚ ਹੋਰ ਵੀ ਜੋ ਆਪਾਂ ਪਾਵਾਂਗੇ ਸਮਾਨ ਅਤੇ ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਇਹ ਨਾਲ ਨਾਲ ਹੀ ਜਿਹੜਾ ਫਰਾਈ ਹੋ ਰਿਹਾ ਆ, ਥੋੜ੍ਹੇ ਜਿਹੇ ਕਾਜੂ ਪਾ ਦੇਵਾਂਗੇ। ਜਿਹੜੀ ਜਿਹੜੀ ਚੀਜ਼ ਇਹਦੇ ਵਿੱਚ ਮਸਾਲਾ ਪੈ ਰਿਹਾ ਆ, ਸਾਰਾ ਹੀ ਜਿਹੜਾ ਪਨੀਰ ਹੈ, ਪਨੀਰ ਵਾਸਤੇ ਸਾਰਾ ਹੀ ਮਸਾਲਾ ਜਿਹੜਾ ਬਹੁਤ ਬੈਸਟ ਆ, ਬਹੁਤ ਵਧੀਆ ਹੈ। ਇਹ ਚੀਜ਼ਾਂ ਪਾਉਣ ਨਾਲ ਪਨੀਰ ਜਿਹੜਾ ਆ ਬਹੁਤ ਹੀ ਵਧੀਆ ਬਣਦਾ ਏ। ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਅਸੀਂ। ਇਸ ਤਰ੍ਹਾਂ ਕਰਕੇ ਤੁਸੀਂ ਬਣਾਓਗੇ ਤਾਂ ਗਰੇਵੀ ਬਹੁਤ ਹੀ ਇੱਕ ਵਧੀਆ ਚੀਜ਼ ਬਣੇਗੀ, ਬਹੁਤ ਟੇਸਟ ਆਏਗਾ। ਹੁਣ ਥੋੜ੍ਹਾ ਜਿਹਾ ਢੱਕ ਦੇਵਾਂਗੇ ਅਸੀਂ ਉੱਤੋਂ। ਹੁਣ ਇਹ ਮਸਾਲਾ ਸਾਡਾ ਜਿਹੜਾ ਤਿਆਰ ਹੋ ਗਿਆ ਏ, ਪਾਣੀ ਜਿਹੜਾ ਆ ਸੁੱਕ ਗਿਆ ਏ ਅਤੇ ਮਸਾਲਾ ਤਿਆਰ ਹੋ ਗਿਆ ਏ। ਇਹਨੂੰ ਹੁਣ ਆਪਾਂ ਠੰਡਾ ਕਰਕੇ ਅਤੇ ਮਿਕਸੀ ਦੇ ਜੱਗ ਵਿੱਚ ਪਾ ਦੇਵਾਂਗੇ। ਇਸ ਮਸਾਲੇ ਨੂੰ ਅਸੀਂ ਜੱਗ ਵਿੱਚ ਪਾ ਕੇ ਅਤੇ ਪੀਠ ਦੇਵਾਂਗੇ। ਆਹ ਦੇਖੋ, ਜੱਗ ਜਿਹੜਾ ਆ ਇਹ ਓਪਨ ਆ ਅਤੇ ਮਸਾਲਾ ਜਿਹੜਾ ਇਹ ਗਰਮ ਹੈ ਥੋੜ੍ਹਾ ਜਿਹਾ, ਅਤੇ ਇਹਨੂੰ ਓਪਨ ਜਿਹੜਾ ਆ ਜੱਗ, ਇਹਦੇ ਵਿੱਚੋਂ ਭਾਫ ਨਿਕਲਦੀ ਰਹਿਣੀ ਆ, ਇਹਦਾ ਕੋਈ ਡਰ ਨਹੀਂ ਹੈਗਾ। ਹੁਣ ਆਪਾਂ ਇੱਕ ਕੜਛੀ ਤੇਲ ਦੀ ਪਾਤੀ ਰਿਫੈਂਡ ਦੀ ਦੁਬਾਰਾ ਫਰਾਈ ਪੈਨ ਦੇ ਵਿੱਚ। ਮਸਾਲਾ ਅਸੀਂ ਪੀਠ ਕੇ ਜਿਹੜਾ ਆ ਲਿਆਂਦਾ ਏ। ਹੁਣ ਪਹਿਲਾਂ ਅੱਧਾ ਚਮਚਾ ਜੀਰੇ ਦਾ ਤੇ ਪਾਤਾ ਏ, ਇੱਕ ਦਾਲਚੀਨੀ ਦਾ ਟੁਕੜਾ ਪਾਇਆ ਅਤੇ ਇੱਕ ਸਾਬਤ ਮਿਰਚ ਪਾਈ ਲਾਲ। ਵੈਸੇ ਖੜੇ ਮਸਾਲੇ ਤੁਸੀਂ ਜਿੰਨੇ ਮਰਜ਼ੀ ਵਧਾ ਸਕਦੇ ਹੋ, ਕਾਲੀ ਮਿਰਚ ਪਾ ਲਓ, ਲੌਂਗ ਪਾ ਲਓ, ਇਲਾਇਚੀਆਂ ਪਾ ਲਓ, ਪਰ ਮੈਨੂੰ ਜਿੰਨਾ ਕੁ ਚਾਹੀਦਾ ਸੀ ਮੈਂ ਤਾਂ ਉਹੀ ਪਾਇਆ ਏ, ਪਰ ਜਿੰਨੇ ਮਰਜ਼ੀ ਮਸਾਲਾ ਤੁਸੀਂ ਵਧਾ ਸਕਦੇ ਹੋ। ਅਤੇ ਮਸਾਲਾ ਤੁਹਾਨੂੰ ਵਿਖਾ ਦਿੱਤਾ ਏ, ਆਹ ਵੇਖੋ ਪੀਠ ਕੇ ਆ ਗਿਆ ਏ। ਅਤੇ ਹੁਣ ਆਪਾਂ ਮਸਾਲਾ ਜਿਹੜਾ ਆ ਮਤਲਬ ਪਾ ਤਾ ਏ ਫਰਾਈ ਪੈਨ ਦੇ ਵਿੱਚ। ਹੁਣ ਇਹਨੂੰ ਲਗਾਤਾਰ ਹੀ ਅਸੀਂ ਇੱਦਾਂ ਕੜਛੀ ਦੇ ਨਾਲ ਭੁੰਨੀ ਜਾਣਾ ਏ। ਜਦ ਤੱਕ ਇਹ ਆਪਣਾ ਤੇਲ ਜਿਹੜਾ ਆ ਅਲੱਗ ਨਹੀਂ ਕਰ ਦਿੰਦਾ, ਉਨੀ ਦੇਰ ਤੱਕ ਮਸਾਲੇ ਨੂੰ ਅਸੀਂ ਭੁੰਨੀ ਜਾਣਾ ਏ।
ਤੇ ਗੈਸ ਬਹੁਤ ਤੇਜ਼ ਨਾ ਥੱਲੇ ਮਤਲਬ ਘੱਟ ਕੀਤੀ ਹੋਈ, ਬਹੁਤ ਤੇਜ਼ ਗੈਸ ਜਿਹੜੀ ਹੈ ਨਹੀਂ ਹੋਣੀ ਚਾਹੀਦੀ, ਕਿਉਂਕਿ ਮਸਾਲਾ ਬਹੁਤ ਛੇਤੀ ਸੜ ਜਾਂਦਾ ਹੈ। ਘੱਟ ਗੈਸ ਦੇ ਉੱਤੇ ਆਪਾਂ ਮਸਾਲੇ ਨੂੰ ਜਿਹੜਾ ਭੁੰਨੀ ਜਾਣਾ ਹੈ। ਥੋੜ੍ਹੀ ਜਿਹੀ ਸੌਂਫ ਵਿੱਚ ਸਾਬਤ ਪਾਤੀ ਹੈ। ਤੁਸੀਂ ਪਾਊਡਰ ਹੈਗਾ ਪਾਊਡਰ ਵੀ ਪਾ ਸਕਦੇ ਹੋ, ਸਾਬਤ ਸੌਂਫ ਵੀ ਪਾ ਸਕਦੇ ਹੋ। ਇਹ ਬਹੁਤ ਹੀ ਵਧੀਆ ਰੈਸਪੀ ਹੈ ਅਤੇ ਬਹੁਤ ਹੀ ਵਧੀਆ ਮਤਲਬ ਸਬਜ਼ੀ ਤਿਆਰ ਹੁੰਦੀ ਹੈ ਇਸ ਤਰੀਕੇ ਦੇ ਨਾਲ। ਥੋੜ੍ਹਾ ਨਮਕ ਪਾ ਦੇਵਾਂਗੇ, ਇੱਕ ਚਮਚਾ। ਨਮਕ ਆਪਣੇ ਗਰੇਵੀ ਦੇ ਹਿਸਾਬ ਨਾਲ ਹੀ ਪਾਉਣਾ ਚਾਹੀਦਾ। ਇਹ ਕਾਲੀ ਮਿਰਚ ਦਾ ਅੱਧਾ ਚਮਚਾ ਪਾਊਡਰ ਪਾ ਦਿੱਤਾ ਮੈਂ। ਇਹ ਦੇਗੀ ਅਤੇ ਹਲਦੀ, ਸੌਰੀ ਹਲਦੀ ਪਾਤੀ ਆ ਅੱਧਾ ਚਮਚਾ। ਇਹ ਜੀਰਾ ਪਾਊਡਰ ਪਾਤਾ। ਇਹ ਦੇਗੀ ਮਿਰਚ ਪਾਤੀ ਆ ਅੱਧਾ ਚਮਚਾ, ਰੰਗ ਵਾਲੀ ਮਿਰਚ ਜਿਹਨੂੰ ਕਹਿੰਦੇ ਨੇ। ਇਹ ਤਾਂ ਪਾਏ ਨੇ ਇਹਦੇ 'ਚ ਧਨੀਆ ਪਾਊਡਰ ਅਤੇ ਆਹ ਵੀ ਧਨੀਆ ਪਾਊਡਰ ਹੀ ਪਾਇਆ ਏ। ਉਹ ਸਾਬਤ ਜੀਰਾ ਪਾਇਆ ਸੀ ਪਹਿਲਾਂ ਮੈਂ ਥੋੜ੍ਹਾ ਜਿਹਾ, ਅਤੇ ਧਨੀਆ ਪਾਊਡਰ ਪਾਇਆ ਇਹ ਕੁੱਟਿਆ ਹੋਇਆ ਸੀ। ਇਹ ਮਲਾਈ ਦੇ ਦੋ ਚਮਚੇ ਪਾਏ ਨੇ, ਤਾਜ਼ੀ ਮਲਾਈ ਪਾਈ ਹੈ। ਇਸ ਤਰ੍ਹਾਂ ਸਬਜ਼ੀ ਤਿਆਰ ਕਰੋਗੇ ਤਾਂ ਬਹੁਤ ਹੀ ਵਧੀਆ ਫਸਟ ਕਲਾਸ ਸਬਜ਼ੀ ਤਿਆਰ ਹੋਏਗੀ। ਇਹ ਦੇਖੋ ਹੁਣ ਮਸਾਲਾ ਜਿਹੜਾ ਆ ਆਪਣੇ ਆਪ ਹੌਲੀ ਹੌਲੀ ਇਹ ਤਿਆਰ ਹੋ ਰਿਹਾ ਏ, ਤੇਲ ਛੱਡ ਦੇਗਾ ਅਤੇ ਮਸਾਲਾ ਜਿਹੜਾ ਭੁੱਜ ਜਾਏਗਾ ਪੂਰੀ ਤਰ੍ਹਾਂ। ਹੁਣ ਆਪਾਂ ਕੜਛੀ ਲੱਕੜ ਦੀ ਲਗਾ ਦਿੱਤੀ ਹੈ, ਪਹਿਲਾਂ ਸਟੀਲ ਦੀ ਲਾਈ ਹੋਈ ਸੀ ਅਤੇ ਹੁਣ ਉਹਨੂੰ ਕੱਢ ਦਿੱਤਾ ਹੈ, ਕਿਉਂਕਿ ਮਸਾਲਾ ਜਿਹੜਾ ਆ ਇਹਨੂੰ ਆਪਾਂ ਇੱਦਾਂ ਜ਼ਿਆਦਾ ਜ਼ਿਆਦਾ ਹੀ ਰਗੜ ਕੇ ਅਤੇ ਲਾਹੁਣਾ ਹੁੰਦਾ ਹੈ ਫਰਾਈ ਪੈਨ ਦੇ ਨਾਲੋਂ, ਅਤੇ ਇਹ ਕੜਛੀ ਜਿਹੜੀ ਆ ਹੀ ਚੱਲਣੀ ਹੁਣ ਇਹਦੇ 'ਚ। ਦੇਖੋ ਮਸਾਲਾ ਆਪਣੇ ਆਪ ਹੀ ਤਿਆਰ ਹੋ ਰਿਹਾ ਹੈ। RIAR FOOD ਚੈਨਲ ਆ ਜੀ ਸਾਡਾ ਯੂਟਿਊਬ 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਵੀ ਕਰਿਆ ਕਰੋ। ਇਹ ਜੱਗ ਵਿੱਚ ਮੈਂ ਜੋ ਮਸਾਲਾ ਲੱਗਾ ਹੋਇਆ ਸੀ ਉਹਦਾ ਪਾਣੀ ਪਾ ਕੇ ਜੱਗ ਦੇ ਵਿੱਚ, ਅਤੇ ਮਸਾਲਾ ਉਹਦਾ ਜਿਹੜਾ ਲੱਗਾ ਹੋਇਆ ਸੀ ਉਹ ਪਾਣੀ ਉਹਦਾ ਮਤਲਬ ਘੁਮਾ ਕੇ ਅਤੇ ਪਾ ਦਿੱਤਾ ਮਸਾਲੇ ਦੇ ਵਿੱਚ। ਹੁਣ ਮੈਂ ਆਹ ਮਸਾਲਾ ਹੈ ਮੇਰੇ ਕੋਲ, ਇਹ ਹਰ ਸਬਜ਼ੀ ਦੇ ਵਿੱਚ ਹੀ ਪੈਂਦਾ ਹੈ, ਬਹੁਤ ਗਰਮ ਮਸਾਲਾ ਬਹੁਤ ਵਧੀਆ ਚੀਜ਼ ਹੈ ਇਹ। ਅਤੇ ਇਹਦਾ ਅੱਧਾ ਚਮਚਾ ਵੇਖੋ ਮੈਂ ਪਾ ਦਿੱਤਾ ਏ, ਇਹਦੇ ਨਾਲ ਹੋਰ ਵੀ ਸਬਜ਼ੀ ਦਾ ਟੇਸਟ ਵੱਧ ਗਿਆ ਏ। ਅਤੇ ਮੈਂ ਨਾਲ ਹੀ ਪਾ ਤਾ ਕਿ ਇਹ ਰਿੱਝ ਜਾਏਗਾ ਅਤੇ ਮਸਾਲੇ ਦਾ ਜਿਹੜਾ ਫਲੇਵਰ ਆ ਪੂਰੀ ਤਰ੍ਹਾਂ ਸਬਜ਼ੀ ਦੇ ਵਿੱਚ ਆ ਜਾਏਗਾ।
ਤੇ ਤੁਸੀਂ ਵੇਖ ਸਕਦੇ ਹੋ ਗ੍ਰੇਵੀ ਕਿੰਨੀ ਵਧੀਆ ਤੇ ਫਸਟ ਕਲਾਸ ਤਿਆਰ ਹੋ ਰਹੀ ਹੈ। ਇੱਕ ਕਸੂਰੀ ਮੇਥੀ ਹੈ ਜੀ, ਇਹ ਵੀ ਪਾਤੀ ਵਿੱਚ ਸੁੱਕੀ ਹੋਈ। ਬਹੁਤ ਟੇਸਟੀ ਮਟਰ ਪਨੀਰ ਸਬਜ਼ੀ ਤਿਆਰ ਹੋਏਗੀ। ਹੁਣ ਮਸਾਲੇ ਨੂੰ ਅਸੀਂ ਹੋਰ ਭੁੰਨਣਾ ਅਜੇ ਤੇ ਭੁੰਨੀ ਜਾ ਰਹੇ ਹਾਂ। ਤੇ ਹੁਣ ਅਸੀਂ ਇਹਦੇ 'ਚ ਮਟਰ ਪਾਵਾਂਗੇ। ਪੰਜ ਸੌ ਗ੍ਰਾਮ ਮਟਰ ਹੈ, ਦਾਣੇ ਮਟਰਾਂ ਦੇ ਸਾਰੇ ਹੀ ਮੈਂ ਪਾ ਦਿੱਤੇ ਨੇ। ਤੇ ਮਟਰ ਬਹੁਤ ਹੀ ਵਧੀਆ, ਮਤਲਬ ਹਰੇ ਮਟਰ ਆ, ਬਹੁਤ ਵਧੀਆ ਏ, ਸਰਦੀਆਂ ਦੇ ਵਿੱਚ ਬਹੁਤ ਮਿਲ ਜਾਂਦੇ ਨੇ। ਤੇ ਇਸ ਤਰ੍ਹਾਂ ਕਰਕੇ ਸਬਜ਼ੀ ਜਿਹੜੀ ਆ ਬਹੁਤ ਵਧੀਆ ਤਿਆਰ ਹੁੰਦੀ ਹੈ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਭੁੰਨਾਂਗੇ ਐਸੇ ਤਰ੍ਹਾਂ ਹੀ ਮਸਾਲੇ ਦੇ ਵਿੱਚ ਹੀ। ਇਹ ਪਨੀਰ ਜਿਹੜਾ ਆ ਅਸੀਂ ਇਹ ਵੀ ਪਾ ਦੇਵਾਂਗੇ। ਤੇ ਦੇਖੋ ਪਨੀਰ ਪਾਣੀ ਦੇ ਵਿੱਚ ਪਾਉਣ ਨਾਲ ਪੋਲਾ ਹੀ ਰਿਹਾ ਉਸੇ ਤਰ੍ਹਾਂ ਦਾ, ਬਹੁਤ ਵਧੀਆ ਸੌਫਟ ਹੈ ਇੱਕਦਮ। ਨਹੀਂ ਤੇ ਪਨੀਰ ਭੁੱਜ ਕੇ ਤੇ ਬਾਅਦ ਵਿੱਚ ਫਿਰ ਤਰੀ ਜਿਹੜੀ ਬਣਦੀ ਆ ਜਾਂ ਗ੍ਰੇਵੀ ਬਣਦੀ ਆ, ਜੋ ਵੀ ਤੁਸੀਂ ਬੋਲਦੇ ਹੋ, ਉਹਦਾ ਜਿਹੜਾ ਪਾਣੀ ਹੁੰਦਾ ਉਹ ਬਹੁਤ ਘਟਾ ਦਿੰਦਾ ਏ, ਮਤਲਬ ਤਰੀ ਸੁਕਾ ਦਿੰਦਾ ਏ। ਜੇ ਆਪਾਂ ਪਾਣੀ ਦੀ ਗਰਮ ਦੇ ਵਿੱਚ ਪਾਵਾਂਗੇ ਤੇ ਪਨੀਰ ਪੋਲਾ ਵੀ ਰਹੇਗਾ ਤੇ ਸਬਜ਼ੀ ਬਹੁਤ ਫਸਟ ਕਲਾਸ ਬਣੇਗੀ। ਤੇ ਗ੍ਰੇਵੀ ਆਪਣੇ ਹਿਸਾਬ ਨਾਲ ਤੁਸੀਂ ਜਿੰਨੀ ਰੱਖ ਸਕਦੇ ਹੋ, ਸੰਘਣਾ ਬਣਾਉਣਾ ਸੰਘਣਾ ਵੀ ਬਣਾ ਸਕਦੇ ਹੋ, ਪਤਲਾ ਬਣਾਉਣਾ, ਜਿੱਦਾਂ ਜਿੰਨੀ ਗ੍ਰੇਵੀ ਚਾਹੀਦੀ ਆ ਉਸ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। ਤੇ ਆਹ ਦੇਖੋ ਸਬਜ਼ੀ ਮੇਰੀ ਜਿਹੜੀ ਆ ਤਿਆਰ ਹੋ ਰਹੀ ਹੈ ਤੇ ਬਹੁਤ ਵਧੀਆ ਤਰ੍ਹਾਂ ਤਿਆਰ ਜਿਹੜੀ ਆ ਤੇ ਸਬਜ਼ੀ ਕੀਤੀ ਗਈ ਆ। ਹੁਣ ਧਨੀਆ ਪਾ ਦੇਵਾਂਗੇ ਉੱਪਰ। ਚਾਹੇ ਚੌਲਾਂ ਨਾਲ ਵੀ ਖਾ ਸਕਦੇ ਹੋ, ਪੂੜੀਆਂ ਨਾਲ ਖਾ ਸਕਦੇ ਹੋ, ਰੋਟੀਆਂ ਨਾਲ ਖਾ ਸਕਦੇ ਹੋ, ਬਹੁਤ ਵਧੀਆ। ਇਸ ਤਰੀਕੇ ਦੇ ਨਾਲ ਸਬਜ਼ੀ ਤਿਆਰ ਕਰਿਆ ਕਰੋ ਤੇ ਬਹੁਤ ਟੇਸਟੀ ਸਬਜ਼ੀ ਤਿਆਰ ਹੁੰਦੀ ਆ। ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ RIAR FOOD ਚੈਨਲ ਨੂੰ। ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।